ਫਗਵਾੜਾ ਵਿਖੇ ਹੋਮਿਓਪੈਥਿਕ ਦੇ ਜਨਕ ਡਾਕਟਰ ਸੈਮੂਅਲ ਹੈਨੀਮੈਨ ਜੀ ਦਾ ਦੋ ਸੌ ਉਣਹੱਤਰਵਾਂ ਜਨਮਦਿਨ ਮਨਾਇਆ ਗਿਆ। ਇਸ ਮੌਕੇ ਵਿਸ਼ਵਕਰਮਾ ਮੰਦਿਰ ਦੇ ਪ੍ਰਧਾਨ ਬਲਵੰਤ ਰਾਏ ਧੀਮਾਨ ਅਤੇ ਰਾਇਲ ਸੁਸਾਇਟੀ ਆਫ ਹੋਮਿਓਪੈਥਿਕ ਦੇ ਪ੍ਰਧਾਨ ਐਨ ਡੀ ਜਸਵਾਲ ਅਤੇ ਕੈਸ਼ੀਅਰ ਵਿਕਾਸ ਅਰੋੜਾ ਅਤੇ ਜਨਰਲ ਸੈਕਟਰੀ ਤਾਨੀਆ ਸ਼ਰਮਾ ਅਤੇ ਹੋਰ ਵੀ ਮੈਂਬਰ ਮੌਜੂਦ ਸੀ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਦੋ ਤਿੰਨ ਗੱਲਾਂ ਦੀ ਦੱਸਣਾ ਵੀ ਆਪਾਂ ਲੜ ਬੰਨ ਲਈਏ, ਅੰਦਰ ਅਗਲਾ ਬੰਦੇ ਨੂੰ ਗੋਲੀ ਮਾਰਨੀ ਆ, ਫੇਰ ਕੀ ਹੋਇਆ?
ਤੇ ਹੈਨੀਮੈਨ ਸਾਹਿਬ ਨੇ ਪੈਨਸਿਲ ਤਿਆਰ ਕੀਤਾ ਤੇ ਬਹੁਤ ਵਧੀਆ।
ਜੈ ਸ਼੍ਰੀ ਵਿਸ਼ਵਕਰਮਾ ਜੀ। ਅੱਜ ਡਾਕਟਰ ਹੈਨੀਮੈਨ ਜੀ ਦਾ ਜਿਹੜਾ ਜਨਮ ਦਿਨ ਦਾ, ਵਿਸ਼ਵਕਰਮਾ ਮੰਦਿਰ ਦੇ ਵਿੱਚ ਸਾਡੇ ਹੋਮੋਪੈਥਿਕ ਡਿਸਪੈਂਸਰੀ ਜਿਹੜੀ ਚੱਲਦੀ ਆ, ਇਹ ਬਹੁਤ ਪਿਛਲੇ ਸਾਲਾਂ ਤੋਂ ਇੱਥੇ ਅਸੀਂ ਚਲਾ ਰਹੇ ਹਾਂ, ਜਿਹਦੇ ਵਿੱਚ ਹੋਮੋਪੈਥਿਕ ਦੇ ਜਿੰਨੇ ਵੀ ਡਾਕਟਰ ਸਾਹਿਬਾਨ, ਜਿਹੜੇ ਕਿ ਹਰੇਕ ਸਾਲ ਦੀ ਤਰ੍ਹਾਂ ਅੱਜ ਵੀ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਜਨਮ ਦਿਨ ਅਸੀਂ ਮਨਾ ਰਹੇ ਹਾਂ। ਅਸੀਂ ਗਾਹਾਂ ਆਉਣ ਵਾਲੇ ਸਮਿਆਂ 'ਚ ਵੀ ਇੱਦਾਂ ਹੀ ਆ ਕਿ ਇੱਥੇ ਇਹ ਸੇਵਾ ਕਰਦੇ ਰਹਿਣ ਅਤੇ ਇੱਦਾਂ ਹੀ ਡਾਕਟਰ ਹੈਨੀਮੈਨ ਜੀ ਦਾ ਜਿਹੜਾ ਜਨਮ ਦਿਹਾੜਾ ਅਸੀਂ ਬਹੁਤ ਜਿਹੜੇ ਧੂਮ ਧਾਮ ਨਾਲ ਮਨਾਇਆ ਕਰੀਏ। ਬਾਕੀ ਮੈਂ ਹੋਰ ਸਾਰੇ ਜਿੰਨੇ ਵੀ ਇੱਥੇ ਪੇਸ਼ੈਂਟ ਜਾਂ ਹੋਰ ਦਵਾਈ ਲੈਣ ਆਉਂਦੇ ਆ ਕਿ ਜਿਹੜੇ ਵੀ ਇਸ ਹੋਮਿਓਪੈਥੀ ਦੀ ਦਵਾਈ ਦੇ ਨਾਲ ਬਹੁਤ ਵਧੀਆ ਅੱਜ ਕੱਲ੍ਹ ਜਿਹੜਾ ਕਿ ਇਲਾਜ ਹੋ ਰਿਹਾ, ਆਪਣਾ ਜਿਹੜਾ ਵੀ ਸਿਹਤ ਦੀ ਤੰਦਰੁਸਤੀ ਵਾਸਤੇ ਜਿਹੜਾ ਵੀ ਕੋਈ ਵੀ ਇਹ ਜਿਹੜੀ ਦਵਾਈ ਆ, ਜਿਹੜਾ ਇਹਨਾਂ ਅਵਿਸ਼ਕਾਰ ਕੀਤਾ ਸੀ, ਇਹਦਾ ਸਾਰੇ ਜਣੇ ਇਹਦਾ ਸਹਿਯੋਗ ਲੈਣ। ਅਤੇ ਜੈ ਸ਼੍ਰੀ ਜੈ ਸ਼੍ਰੀ ਵਿਸ਼ਵਕਰਮਾ ਜੀ, ਹੈਪੀ ਬਰਥਡੇ ਦੀਆਂ ਬਹੁਤ ਬਹੁਤ ਵਧਾਈਆਂ।
ਡਾਕਟਰ ਸਾਹਿਬ ਦਾ, ਹੋਮਿਓਪੈਥੀ ਡਾਕਟਰ ਜਿਹੜੇ ਸਾਡੇ ਸੈਮੂਅਲ ਹੈਨੀਮੈਨ ਆ, ਉਹਨਾਂ ਦਾ ਜਨਮ ਦਿਨ ਅਸੀਂ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹਾਂ। ਐਤਕੀ ਵੀ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਇਹਨੂੰ ਮਨਾਉਣਾ ਚਾਹੁੰਦੇ ਮ- ਮਨਾਇਆ। ਅਤੇ ਬਾਕੀ ਮ- ਦਵਾਈਆਂ ਦੇ ਬਾਰੇ ਤਾਂ ਹੁਣ ਜਿੰਨਾ ਆਪਾਂ ਹਰ ਵਾਰੀ ਦੱਸੀਦਾ ਹੀ ਹੈ ਕਿ ਸਾਡੇ ਮਰੀਜ਼ ਕਾਫੀ ਵੱਧ ਗਏ। ਅ, ਸੰਨ ਅਠੱਤਰ ਤੋਂ ਅਸੀਂ ਇੱਥੇ ਕਰ ਰਹੇ ਹਾਂ ਡਿਸਪੈਂਸਰੀ ਦਾ ਕੰਮ। ਅੱਜ ਪੰਤਾਲੀ ਛਿਆਲੀ ਸਾਲ ਹੋ ਗਏ ਅਸੀਂ ਇੱਥੇ ਆ ਰਹੇ ਹਾਂ। ਬੜਾ ਸਹਿਯੋਗ ਹੈ ਮ- ਵਿਸ਼ਵਕਰਮਾ ਮੰਦਿਰ ਦਾ ਸਾਨੂੰ, ਅਤੇ ਅੱਗੇ ਵੀ ਸਾਨੂੰ ਇੱਦਾਂ ਹੀ ਸਹਿਯੋਗ ਦਿੰਦੇ ਰਹਿਣ ਤਾਂ ਅਸੀਂ ਹੋਰ ਵੀ ਮਰੀਜ਼ਾਂ ਨੂੰ, ਹੁਣ ਅਸੀਂ ਚਾਲੀ ਮਰੀਜ਼ਾਂ ਨੂੰ ਦਵਾਈ ਦੇ ਕੇ ਆਏ ਹਾਂ, ਅੱਜ ਫੇਰ ਆ ਕੇ ਆਪਾਂ ਫੰਕਸ਼ਨ ਕੀਤਾ। ਅੱਗੇ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਇੱਦਾਂ ਹੀ ਕਰਦੇ ਰਹੀਏ ਅਤੇ ਹੋਰ ਮਰੀਜ਼ ਵਧਣ ਸਾਡੇ ਅਤੇ ਵਿਸ਼ਵਕਰਮਾ ਮੰਦਿਰ ਦਾ ਨਾਂ ਜਿਹੜਾ ਆ ਉਹ ਉੱਚਾ ਹੋਵੇ। ਮੈਂ ਫੇਰ ਸਾਰਿਆਂ ਨੂੰ ਹਨੂੰਮਾਨ ਸਾਹਿਬ ਦੇ ਜਨਮ ਦਿਨ ਦੀਆਂ ਵਧਾਈਆਂ ਦਿੰਦਾ। ਧੰਨਵਾਦ।